ਲੋਕ ਕਰ ਨਹੀਂ ਰਹੇ। ਵੀ ਐਡੀ ਵੱਡੀ ਲਾਮਬੰਦੀ ਨਹੀਂ ਜਿੱਦਾਂ ਇਹਨਾਂ ਦੀ ਜਥੇਬੰਦੀ ਦਾ ਕੰਨ ਸੀ, ਆਗੂਆਂ ਤੇ ਹਮਲਾ ਕੀ ਹੋਊਗਾ? ਮੈਂ ਹੁਣ ਵੀ ਕਰਵਾ ਕੇ ਜਾਓ। ਇਹ ਤਾਂ ਬਾਹਰ ਜਾਣਗੇ, ਇੱਥੇ ਨਹੀਂ ਖਲੋਣ ਵਾਲੇ। ਜਿੰਨਾ ਨਹੀਂ ਹੈ ਉਹ ਜੁਰਮਾਨਿਆਂ ਦੀ ਗਰਾਹੀ ਆਊਗੀ, ਧੱਕੇ ਨਾਲ ਤੁਹਾਡੇ ਕੋਲ ਜੁਰਮਾਨੇ ਲੈ ਕੇ ਜਾਣਗੇ। ਗੱਲ ਇੱਥੇ ਨਹੀਂ ਮੁੱਕਣੀ। ਕਰਜ਼ੇ ਦੀਆਂ ਕੁਰਕੀਆਂ ਆਈਆਂ ਪਈਆਂ ਪਿੰਡਾਂ ਦੇ ਵਿੱਚ, ਉਹ ਕੁਰਕੀਆਂ ਗ੍ਰਿਫਤਾਰੀਆਂ ਨੇ। ਫਿਰ ਭਰਾਵੋ, ਆਹ ਗੱਲ ਨਹੀਂ ਕਿਸੇ ਨੇ ਸੁਣਨੀ। ਫਿਰ ਜਿਹੜਾ ਮਰਲਾ ਵਾ, ਉਹ ਮਰਲਾ ਵੇਚ ਕੇ ਬੈਂਕ ਨੂੰ ਪੈਸੇ ਦੇਣੇ। ਕਿਤੇ ਨਿੱਕਾ ਮੋਟਾ ਕਰਜ਼ਾ ਚੁੱਕਿਆ ਹੋਊਗਾ, ਉਹ ਕਰਜ਼ਾ ਵੀ ਟਕੇ ਨਾਲ ਅਗਰਾਉਣਗੇ। ਵੱਡਾ ਕਰਜ਼ਾ ਸਾਡਾ ਆੜ੍ਹਤੀਆਂ ਦਾ ਵਾ, ਔਰ ਆੜ੍ਹਤੀਆਂ ਨੇ ਪੰਜਾਬ ਦੀਆਂ ਜ਼ਮੀਨਾਂ ਜਿੱਦਾਂ ਧੱਕੇ ਨਾਲ ਦਿੱਤੀਆਂ ਨੇ, ਇਹ ਵੀ ਜੱਗ ਜਾਣਦਾ। ਤੁਸੀਂ ਪਰਲੋਟ ਲਿਖ ਕੇ ਦੇ ਕੇ ਆ ਗਏ ਉਹਨਾਂ ਨੂੰ, ਉਹ ਰੈੱਡ ਇੰਡੀਅਨ ਦੇ ਵੀ ਕਾਬੂ ਕਰਨਗੇ, ਜੁਰਮਾਨੇ ਵੀ ਕਰਾਉਣਗੇ ਤੇ ਜਿਨ੍ਹਾਂ ਤੇ ਕੇਸ ਪਏ ਪਰਾਲੀ ਵਾਲੇ ਫੜ ਕੇ ਜੇਲ੍ਹਾਂ 'ਚ ਵੀ ਸੁੱਟਣਗੇ। ਤੁਸੀਂ ਜਿਹੜੀ ਮਰਜ਼ੀ ਪਾਰਟੀ ਜਾਵੇ, ਜਿਹਦੀ ਸੱਤਾ ਹੋਊਗੀ, ਜਿਹੜੇ ਪਿੰਡਾਂ 'ਚ ਆ, ਉੱਤੇ ਕਾਂਗਰਸੀਆਂ ਅਕਾਲੀਆਂ ਨੇ ਬਿਲਕੁਲ ਨਹੀਂ ਲੜਨਾ। ਉੱਤੇ ਕਰਿਆ ਲਹਿਰ ਕਮਜ਼ੋਰ ਹੁੰਦਿਆਂ ਸਾਰੋ ਥਾਣਿਆਂ ਦੇ ਅੰਦਰ ਆਉਂਦੀ ਕਹੂਗਾ, ਜਾਂ ਤੇ ਆਮ ਆਦਮੀ ਦਾ ਪਟਾ ਪਾਵੋ ਗਲ 'ਚ ਤੇ ਜਾਂ ਫਿਰ ਜੇਲ੍ਹਾਂ 'ਚ ਜਾਣ ਲਈ ਤਿਆਰ ਹੋ ਜਾਓ। ਸੱਤਾ ਦੀ ਤਾਕਤ ਨੂੰ ਜਿਹੜਾ ਅਸੀਂ ਐਲਾਨ ਕਰ ਦਿੱਤੇ ਆ, ਐਲਾਨ ਤੁਸੀਂ ਲਾਗੂ ਕਰ ਦੇਣੇ ਆ। ਲਾਗੂ ਕਰਨ ਵਾਸਤੇ ਕਰਨਾ ਕੀ ਆ? ਭਰਾਓ, ਜੋ ਲੋੜੀਂਦਾ ਵਾ, ਜ਼ਮੀਨਾਂ ਵੀ ਬਚਾ ਸਕਦੇ ਜੇ, ਕੁਰਕੀਆਂ ਦਾ ਮੂੰਹ ਵੀ ਮੋੜਿਆ ਜਾ ਸਕਦਾ, ਐਮਐਸਪੀ ਲੀਡਰ ਗਰੰਟੀ ਕਾਨੂੰਨ ਵੀ। ਤੁਹਾਡੇ ਨਿੱਜੀ ਕੰਮ ਤੁਹਾਨੂੰ ਮਰਨੇ ਤੇ ਵਿਆਹ ਵੀ ਹੋ ਸਕਦੇ ਆ, ਤੁਹਾਡੇ ਮਟਰ ਟੁੱਟਣ ਵਾਲੇ ਵੀ ਹੋ ਸਕਦੇ ਆ, ਤੁਹਾਡੇ ਹੋਰ ਕੰਮ ਵੀ ਹੋ ਸਕਦੇ। ਜੇ ਤੁਸੀਂ ਇਹਨਾਂ ਕੰਮਾਂ ਵਿੱਚ ਆਹ ਵੱਡਾ ਹਮਲਾ ਆ ਗਿਆ ਕੇਂਦਰ ਦਾ, ਤੇ ਕੇਂਦਰ ਦੇ ਮਗਰ ਖੜੇ ਕਾਰਪੋਰੇਟ ਘਰਾਣੇ, ਕਿਹੜੇ ਕਾਰਪੋਰੇਟ ਘਰਾਣੇ?
ਅਮਰੀਕਾ ਦੇ ਵਿੱਚ ਅਡਾਨੀ ਦੇ ਉੱਤੇ ਮੁਕੱਦਮਾ ਦਰਜ ਹੋਇਆ। ਫਰਮ ਨਾਲ ਮਿਲ ਕੇ ਭਾਰਤ ਦੇ ਵਿੱਚ ਊਰਜਾ ਜਿਹੜੀ ਸਾਡੀ ਬਿਜਲੀ ਆ, ਵੀ ਸਾਰੇ ਹਿੰਦੁਸਤਾਨ ਦੀਆਂ ਸਰਕਾਰਾਂ ਸਾਡੇ ਨਾਲ ਸਮਝੌਤੇ ਕਰ ਲਏ ਆ, ਨਿਵੇਸ਼ਕਾਂ ਨੇ ਪੈਸੇ ਦੇ ਦਿੱਤੇ ਵੇ ਵੱਡੇ ਪੱਧਰ ਤੇ, ਕਿਉਂਕਿ ਸੂਰਜ ਊਰਜਾ ਦੀ ਜਿਹੜੀ ਬਿਜਲੀ ਸੀ ਉਹ ਬਹੁਤ ਮਹਿੰਗੀ ਸੀ। ਇਸ ਕਰਕੇ ਸਰਕਾਰਾਂ ਸਮਝੌਤੇ ਕਰਨ ਤੋਂ ਭੱਜ ਗਈਆਂ ਤੇ ਕਹਿੰਦੇ ਆ ਬਹੁਤ ਸਾਰੀਆਂ ਸੂਬਿਆਂ ਦੀਆਂ ਸਰਕਾਰਾਂ ਨੂੰ, ਪਰ ਪਾਰਲੀਮੈਂਟ 'ਚ ਰੌਲਾ ਪਾ ਰਿਹਾ। ਭਾਜਪਾ ਕਹਿੰਦੀ ਆ ਵੀ ਇਹ ਅਦਾ ਅਦਾ ਭਾਈ ਅਡਾਨੀ ਦੇਸ਼ ਥੋੜਾ ਹੋ ਸਕਦਾ, ਦੇਸ਼ ਤਾਂ ਹਿੰਦੁਸਤਾਨ ਦੇਸ਼ ਦੇਸ਼ ਹੁੰਦਾ ਵਾ, ਕਿਸੇ ਸਰਮਾਏਦਾਰੀ ਦਾ ਦੇਸ਼ ਬਣਦਾ ਨਹੀਂ ਹੈ। ਉਹ ਉਹਨਾਂ ਦੇ ਮਗਰ ਆ ਭਰਾਓ, ਛੋਟੇ ਨਹੀਂ ਹੈ, ਬਹੁਤ ਤਗੜੇ ਨੇ। ਉਹਨਾਂ ਨਾਲ ਟੱਕਰਿਆ ਤੁਸੀਂ ਕਹਿੰਦੇ ਤੁਹਾਨੂੰ ਪਾਣੀ ਵੀ ਨਜ਼ਦੀਕ ਨਹੀਂ ਹੋਣਾ ਇਹ ਇਸ ਤਰ੍ਹਾਂ ਜੇ ਨਾ ਲੜੇ। ਨਸ਼ਿਆਂ ਦੀ ਭਰਮਾਰ ਆ, ਤੁਹਾਡੀ ਜਵਾਨੀ ਨਸ਼ਿਆਂ ਕਰਕੇ ਮਰ ਰਹੀ ਆ। ਸਭ ਤੋਂ ਲੋਕਾਂ ਦਾ ਫਾਇਦਾ ਵਾ। ਜੇ ਫੈਸਲਾ ਕਰ ਲਓ ਵੀ ਕੱਲੀ ਰੈਲੀ ਕਰਾਉਂਦੇ ਆਏ, ਵੀ ਚੱਲ ਸਵੇਰੇ ਚੱਲਣਾ ਸ਼ਾਮਾਂ ਨੂੰ ਆ ਜਾਵਾਂਗੇ, ਇਹ ਕਹਿੰਦੇ ਆਏ ਵੀ ਜੋ ਅੱਜ ਇਸ ਮੰਚ ਤੋਂ ਗੱਲ ਹੋ ਰਹੀ ਆ, ਆਹ ਬੈਠਾ ਨਾਲ ਕਰਕੇ ਲੱਖਾਂ ਦੇ ਫੰਡ ਇਕੱਠੇ ਕਰੀਏ, ਚੁੱਲ੍ਹੇ ਚੁੱਲ੍ਹੇ ਦਾ ਕੰਮ ਕਰਨਾ ਲੱਗੇ ਵੀ ਦਿੱਲੀ ਕੂਚ ਕਰਨਾ, ਦਿੱਲੀ ਕੂਚ ਦੇ ਪੰਜਾਬ ਦੀਆਂ ਨਜ਼ਰਾਂ ਤੇ ਫੈਸਲੇ ਫੈਸਲੇ ਹੋਏ ਆ। ਆਹ ਗੱਲਾਂ ਤਾਂ ਕਰ ਲੈ ਕੇ ਜੇ ਆਹ ਕਰ ਸਕਦਾ ਵਾਂ, ਹਾਂ ਨਹੀਂ ਮੈਂ ਇਕੱਠਿਆ ਪੁੱਛਣਾ, ਦੋਵੇਂ ਸੋਚ ਲਿਓ। ਬਾਂਹ ਖੜੀ ਕਰਨੀ ਸੌਖੀ ਹੈ, ਜਜ਼ਬਾਤਾਂ 'ਚ ਆ ਕੇ ਕਿਸੇ ਦਾ ਜੋਸ਼ੀਲਾ ਭਾਸ਼ਣ ਸੁਣ ਕੇ ਗੱਲ ਕਰਨੀ ਸੌਖੀ ਆ, ਗੱਲ ਨੂੰ ਦੰਦਾਂ ਥੱਲੇ ਕੰਮ ਦੀ ਕੁਰਬਾਨੀ ਮੰਗਦੀ ਆ। ਇੱਕ ਬੰਨੇ ਘਰ ਦੇ ਕੰਮ ਦੀ ਕੁਰਬਾਨੀ ਰੱਖ ਲਓ, ਇੱਕ ਬੰਨੇ ਜਿਹੜੇ ਪੋਤੇ ਪੋਤੀਆਂ ਇਹ ਪੰਜਾਬ ਤੇ ਹਮਲਾਵਰ ਹੋਏ ਮੋਦੀ ਸਰਕਾਰ, ਭਗਵੰਤ ਮਾਨ ਉਹਦੇ ਨਾਲ ਰਿਹਾ। ਮੈਂ ਦੁਬਾਰਾ ਕਹਿਣਾ, ਜੇ ਮੇਰੇ ਸਾਹਮਣੇ ਬੈਠਾ ਤੱਕ ਇਹ ਫੈਸਲਾ ਕਰੇ ਸਮਝ ਕੇ ਵੀ ਅਸੀਂ ਤਿੰਨ ਦਸੰਬਰ ਨੂੰ ਸ਼ੰਭੂ ਬਾਰਡਰ ਨੂੰ ਕੂਚ ਕਰਨਾ, ਮੋਦੀ ਦੀ ਜਵਾਨੀ ਬਚੂਗੀ ਜਾਂ ਮੋਦੀ ਢਾਵਾਂਗੇ ਤੇ ਜਾਂ ਮੋਦੀ ਸਾਨੂੰ ਢਾਊਗਾ ਵਿਚਕਾਰਲਾ ਰਾਹ ਕੋਈ ਨਹੀਂ ਹੈਗਾ। ਇਸ ਕਰਕੇ ਦਿਨ ਸਾਢੇ ਚਾਰ ਵਜੇ ਤੁਸੀਂ, ਮੇਰੀ ਦੂਜੀ ਬੇਨਤੀ ਆ, ਜਿੰਨੀਆਂ ਮਾਵਾਂ ਭੈਣਾਂ ਆਈਆਂ ਆਪਣੇ ਨਾਮ ਆਪਣੀਆਂ ਨੂੰਹਾਂ ਨਾਲ ਹਮਲਾ ਆ ਗਿਆ ਵੱਡਾ। ਕੀ ਕਰੀਏ? ਤੁਹਾਨੂੰ ਸਾਥ ਦੇਣਗੇ ਔਰ ਤੁਹਾਡੇ ਨਾਲ ਵੱਧ ਲੜੂ। ਜੇ ਤੁਸੀਂ ਕਹਿ ਰਹੇ ਵੀ ਜੇ ਕਿਤੇ ਮੌਤ ਹੋ ਜਾਏ ਅੰਦੋਲਨ, ਸਾਨੂੰ ਹੋਰ ਕੁਝ ਚਾਹੀਦਾ ਨਹੀਂ ਆ, ਤੁਹਾਡੇ ਲਈ ਮਰ ਗਏ ਤੇ ਤੇ ਕਿਸਾਨਾਂ ਮਜ਼ਦੂਰਾਂ ਦਾ ਕਰਨਾ ਚੱਲਦਾ ਮੇਰੀ ਮੌਤ ਨਿੱਕੀ ਆ ਤੇ ਲੜਾਈ ਬਹੁਤ। ਇਨਸਾਨ ਐ ਨਹੀਂ ਕੁਰਬਾਨੀ ਦਿੰਦਾ ਹੁੰਦਾ। ਤੁਹਾਨੂੰ ਲੱਗਦਾ ਹੋਊ ਬਹੁਤ ਸਾਰੇ ਇਹਨਾਂ ਆਦਮੀਆਂ ਬੜੇ ਨਹੀਂ ਬਣਿਆ ਵੀ ਜਦੋਂ ਉਹਨਾਂ ਦੀ ਮੌਤ ਹੋਵੇਗੀ, ਉਹਨਾਂ ਦਾ ਭਾਰ ਭਾਰ ਬਹੁਤ ਹੈ। ਜਿਹੜੇ ਕਾਰਜ ਵਾਸਤੇ ਮੈਂ ਤੁਹਾਡੇ ਝੋਲੀ ਲੱਗੀ ਆ ਵੀ ਘਰਾਂ ਦੇ ਕੰਮ ਛੱਡ ਦਿਓ, ਪਰ ਕਾਰਜ ਬਹੁਤ ਵੱਡਾ ਜੇ। ਜਿੰਨੇ ਆਪਣੇ ਜੇ ਮਾਂ ਹੋ ਗਏ ਇਸ ਕਮਾਲ ਨੂੰ ਲੁੱਟ ਕੇ ਇਹ ਦਾਸ ਦਾ ਸਮਾਪਤੀ ਕਰਨ ਲੱਗਾ। ਜਾਂਦੇ ਹੋ ਕਨਾਰਾ ਉਹਦੀ ਟੋਲੀ ਪਾ ਇਕੱਠੇ ਆਪਣੇ ਕਰਦੇ ਚੱਲੇ ਆ। ਇਹ ਲੈ ਕੇ ਗਏ
ਲਾਸ ਭਾਈ ਬਾਬਾ ਦੇ ਸਹਿਯੋਗ ਦਿੱਤਾ, ਉਹਨਾਂ ਸਾਰਿਆਂ ਦਾ ਜਥੇਬੰਦੀ ਵੱਲੋਂ ਤਹਿ ਦਿਲ ਤੋਂ ਧੰਨਵਾਦ ਆ। ਮੇਰੇ ਵੀਰੋ, ਚਾਹ ਦੇ ਦੋ ਤਿੰਨ ਪਤੀਲੇ ਟਰਾਲੀਆਂ ਕਰਦੇ ਕਰਦੇ ਵੀ ਜਿੰਨੀ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਆਈਆਂ, ਅੱਧਾ ਘੰਟਾ ਲੱਗ ਜਾਣਾ। ਸੋ ਮੇਰੇ ਵੀਰ, ਚਾਹ ਵਾਲੇ ਕਿਤੇ ਚਾਹ ਡੋਲ੍ਹਣ ਨਾ, ਸਾਨੂੰ ਲਾਮਾ ਨਾ ਦੇਣ ਕਿ ਦੁੱਧ ਦੇ ਇੰਨਾ ਮੰਗਵਾ ਲਿਆ ਨੇ ਤੇ ਚਾਹ ਪੀ ਕੇ ਨਹੀਂ ਗਏ। ਸੋ ਚਾਹ ਭਾਈ ਸਾਰੇ ਪੀ ਕੇ ਜਾਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਜੋ ਕੋਈ ਵੀ ਮਾੜਾ ਮੋਟਾ ਦੀਆਂ ਟਰਾਲੀ ਦੇ ਨਾਲ ਟਰਾਲੀ ਦੇ ਸਮੇਂ ਇਹ ਹੌਸਲੇ ਦੇ ਨਾਲ ਜਾਵੇਗਾ, ਦੋ ਚਾਰ ਮਿੰਟ ਦੇ ਨਾਲ ਕੋਈ ਫਰਕ ਦੁੱਧ ਦੀ ਪੱਤੀ ਪਾਰਟੀ ਆ।
ਸੋ ਸਾਰੀਆਂ ਭੈਣਾਂ ਨੂੰ, ਮਾਤਾਵਾਂ ਨੂੰ, ਵੀਰਾਂ ਨੂੰ ਬੇਨਤੀ ਆ ਕਿ ਭਾਈ ਜਿਹੜਾ ਤੁਸੀਂ ਦੁੱਧ ਆ ਇਹਨੇ ਵੱਡੇ ਰੂਪ ਚ ਲੈ ਕੇ ਆਏ ਨੇ, ਦੁੱਧ ਛਕ ਕੇ ਜ਼ਰੂਰ ਜਾਇਓ। ਧੰਨਵਾਦ। ਬੜੇ ਆਰਾਮ ਦੇ ਨਾਲ ਜਾਣਾ ਵਾ, ਕਿਸੇ ਨੇ ਵੀ ਕੋਈ ਕਾਹਲੀ ਨਹੀਂ ਕਰਨੀ। ਬਹੁਤ ਵੱਡੀਆਂ ਜਿਹੜੀਆਂ ਜ਼ਿੰਮੇਵਾਰੀਆਂ ਮਤਲਬ।